ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਪਾਸੇ ਜਿੱਥੇ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਨੇ ਜਿੱਡਾ ਵੱਡਾ ਕਾਂਡ ਕੀਤਾ ਹੈ ਇੱਕ ਪੰਜ ਸਾਲ ਦੇ ਬੱਚੇ ਨਾਲ, ਜੇਕਰ ਗੱਲ ਕਰੀਏ ਜਿਸ ਤਰੀਕੇ ਨਾਲ ਉਹ ਬੱਚੇ ਦੀ ਜਿਹੜੀ ਹੈ ਹੱਤਿਆ ਕੀਤੀ ਗਈ ਹੈ, ਤਾਂ ਉਸ ਤੋਂ ਲੋਕ ਕਾਫੀ ਭੜਕਦੇ ਨਜ਼ਰ ਆਏ। Punjab ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਜਿਹਦੇ ਕਰਕੇ ਲੋਕਾਂ ਵੱਲੋਂ ਕਿਹਾ ਗਿਆ ਕਿ ਜੀ ਜਿਹੜੇ ਹੈ ਪ੍ਰਵਾਸੀਆਂ ਨੂੰ ਭਜਾਓ ਤੇ Punjab ਬਚਾਓ ਦੇ ਨਾਅਰੇ ਵੀ ਲਾਏ ਗਏ। ਹਾਲਾਂਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਿਆਨ ਨਿਕਲ ਕੇ ਸਾਹਮਣੇ ਆਇਆ ਕਿ ਜੇਕਰ ਅਸੀਂ ਪ੍ਰਵਾਸੀਆਂ ਨੂੰ ਬਾਹਰ ਕੱਢਦੇ ਹਾਂ ਤਾਂ ਸਾਡੇ ਲੋਕ ਵੀ ਦੂਜੇ ਸੂਬਿਆਂ 'ਚ ਜਾ ਕੇ ਕੰਮ ਕਰਦੇ ਨੇ, ਤਾਂ ਉਹ ਲੋਕ ਵੀ ਸਾਡੇ ਜਿਹੜੇ ਨੇ ਲੋਕਾਂ ਨੂੰ ਉੱਥੋਂ ਕੱਢਣਗੇ। ਹਾਲਾਂਕਿ ਇਹ ਇਸ ਦੇ ਚੱਲਦਿਆਂ ਸਿਆਸਤ ਦੇ ਵਿੱਚ ਆਪਣੀਆਂ ਹੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ, ਕਿਉਂਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਜਿਹੜਾ ਹੈ ਖਿੰਡ ਨਹੀਂ ਹੈ, ਤਾਂ ਉਹਦੇ ਚੱਲਦਿਆਂ ਹੀ ਇੱਕ ਵੱਡਾ ਹੋਰ ਹਾਦਸਾ ਵਾਪਰ ਗਿਆ ਹੈ। ਹਾਲਾਂਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਹ ਬਿਆਨ ਨਿਕਲ ਕੇ ਸਾਹਮਣੇ ਆਇਆ ਕਿ ਅਸੀਂ ਜਿਹੜਾ ਹੈ ਵੱਧ ਤੋਂ ਵੱਧ ਉਸ ਇਨਸਾਨ ਨੂੰ ਸਜ਼ਾ ਦਿਆਂਗੇ, ਐਕਸ਼ਨ ਲਵਾਂਗੇ, ਲੇਕਿਨ ਜੇਕਰ ਉਸ ਇਨਸਾਨ ਦੇ ਉੱਤੇ, ਜੇਕਰ ਉਸ ਪ੍ਰਵਾਸੀ ਦੇ ਉੱਤੇ ਲਿਆ ਹੁੰਦਾ ਐਕਸ਼ਨ, ਤਾਂ ਅੱਜ ਐਡਾ ਵੱਡਾ ਇੱਕ ਹੋਰ ਕਾਂਡ ਨਹੀਂ ਹੋਣਾ ਸੀ। ਬਹੁਤ ਵੱਡਾ ਜਿਹੜਾ ਹੈ Punjab Punjab ਦੇ ਵਿੱਚ ਕਹਿ ਸਕਦੇ ਹਾਂ ਕਿ ਪੰਜਾਬੀਆਂ ਦੇ ਨਾਲ ਜਿਸ ਤਰ੍ਹਾਂ ਦਾ ਸਲੂਕ ਕਰਦੇ ਸਾਹਮਣੇ ਆ ਰਹੇ ਨੇ ਪ੍ਰਵਾਸੀ, ਤਾਂ ਇਹ ਇੱਕ ਬੜੀ ਸ਼ਰਮਨਾਕ ਗੱਲ ਹੈ ਪੰਜਾਬੀਆਂ ਵਾਸਤੇ ਤੇ Punjab ਸਰਕਾਰ ਵਾਸਤੇ, ਕਿਉਂਕਿ ਜਿਸ ਤਰ੍ਹਾਂ ਪ ਦੂਸਰੇ ਸੂਬਿਆਂ ਤੋਂ ਆ ਕੇ ਪ੍ਰਵਾਸੀ ਜਿਹੜੇ Punjab ਦੇ ਵਿੱਚ ਵਸੇ ਹੋਏ ਨੇ, ਪ੍ਰਵਾਸੀਆਂ ਵੱਲੋਂ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਹੈ, ਐਡੇ ਵੱਡੇ ਹਾਦਸਿਆਂ ਨੂੰ ਇੰਜ਼ ਜਿਹੜਾ ਹੈ ਅੰਜਾਮ ਦਿੱਤਾ ਜਾ ਰਿਹਾ ਹੈ, ਤਾਂ ਇਹਦੇ ਵਿੱਚ ਕਿਤੇ ਨਾ ਕਿਤੇ ਪ੍ਰਸ਼ਾਸਕ ਤੇ Punjab ਸਰਕਾਰ ਇਹਦਾ ਜਿਹੜਾ ਹੈ ਕਸੂਰਵਾਰ ਹੈ। ਇਸ ਟਾਈਮ ਦੀ ਸਭ ਤੋਂ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਰਾਮਨਗਰ ਕਲੋਨੀ ਵਿੱਚ ਬੁੱਧਵਾਰ ਦੇਰ ਰਾਤ ਕੁਝ ਨੌਜਵਾਨਾਂ ਨੇ ਇੱਕ ਸਿੱਖ ਵਿਅਕਤੀ ਤੇ ਹਮਲਾ ਕਰ ਦਿੱਤਾ। ਮੁਲਜ਼ਮਾਂ ਨੇ ਨਾ ਸਿਰਫ ਉਸਦੇ ਦਾਤਰ ਤੇ ਡੰਡਿਆਂ ਨਾਲ ਹਮਲਾ ਕੀਤਾ, ਸਗੋਂ ਉਹਦੀ ਪੱਗ ਵੀ ਲਾਹ ਦਿੱਤੀ। ਇਸ ਘਟਨਾ ਬਾਅਦ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਪੁਲਿਸ ਇਸ ਦੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੁਬਾਰਾ ਤੋਂ ਫਿਰ ਇੱਕ ਵੱਡਾ ਹਾਦਸਾ ਵਾਪਰਿਆ ਹੈ, ਜਿਹਦੇ ਵਿੱਚ ਇੱਕ ਸਿੱਖ ਮੁੰਡੇ ਦੇ ਉੱਤੇ ਹਮਲਾ ਕੀਤਾ ਗਿਆ ਹੈ ਪ੍ਰਵਾਸੀਆਂ ਵੱਲੋਂ। ਹਮ ਰਾਮਨਗਰ ਕਲੋਨੀ ਦਾ ਰਹਿਣ ਵਾਲਾ ਪਵਦੀਪ ਸਿੰਘ ਚੰਡੀਗੜ੍ਹ ਵਿਖੇ ਜੋ ਫੋਟੋਗ੍ਰਾਫ ਦਾ ਕੰਮ ਕਰਦਾ ਸੀ, ਉਹ ਕੱਲ੍ਹ ਰਾਤ ਚੰਡੀਗੜ੍ਹ ਤੋਂ ਜਿਹੜਾ ਹੈ ਆਪਣੇ ਘਰ ਵਾਪਸ ਆਇਆ। ਜਦੋਂ ਉਹ ਕੰਮ ਕਰਕੇ ਆਪਣੇ ਸਕੂਟਰ ਤੇ ਬਾਹਰ ਗਿਆ ਤਾਂ ਪ੍ਰਵਾਸੀ ਨੌਜਵਾਨ ਸੜਕ ਤੇ ਖੜ੍ਹੇ ਸਨ। ਉਹਨਾਂ ਨੇ ਪਵਦੀਪ ਨੂੰ ਗਿਆਨੀ ਕਿਹਾ ਤੇ ਜਿਸ ਨਾਲ ਇਤਰਾਜ਼ ਕਰਕੇ ਉਹਨੇ ਗਿਆਨੀ ਨਾ ਕਹੋ, ਇਹ ਗੱਲ ਨੂੰ ਲੈ ਕੇ ਬਹਿਸ ਵੱਧ ਗਈ ਤੇ ਪ੍ਰਵਾਸੀ ਨੌਜਵਾਨਾਂ ਨੇ ਅਚਾਨਕ ਉਸ ਤੇ ਹਮਲਾ ਕਰ ਦਿੱਤਾ। ਜਦੋਂ ਪਵਦੀ ਪਵਨੀਰ ਨੇ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਤਾਰਾਂ ਅਠਾਰਾਂ ਹੋਰ ਨੌਜਵਾਨਾਂ ਤੇ ਡੰਡਿਆਂ ਤੇ ਡਾਂਗਾਂ ਨਾਲ ਉਸ ਤੇ ਹਮਲਾ ਕੀਤਾ, ਉਸ ਦੀ ਪੱਗ ਉਤਾਰ ਕੇ ਥੱਲੇ ਸੁੱਟ ਦਿੱਤਾ। ਹੈਰਾਨ ਕਰਨ ਵਾਲੀ ਗੱਲ ਹੈ ਕਿ ਹਮਲਾ ਪੱਗ ਨਾਲ ਲੈ ਕੇ ਤੇ ਆਪਣੀ ਬੇਅਦਬੀ ਕੀਤੀ। ਹਮਲਾ ਨੇ ਮੌਕੇ ਤੇ ਭੱਜਣ ਤੋਂ ਪਹਿਲਾਂ ਹੀ ਆਂਢ ਗੁਆਂਢ ਦੇ ਵਸਨੀਕਾਂ ਨੇ ਪਵਨੀ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਬਚਾਇਆ। ਤੁਹਾਨੂੰ ਦਸੀਏ ਕਿ ਪ੍ਰਵਾਸੀਆਂ ਦੀ ਆਏ ਦਿਨ ਜਿਹੜੀ ਹੈ ਵੱਧਦੀ ਜਾ ਰਹੀ ਹੈ ਤਾਦਾਦ ਨਾਲ, ਜਿਸ ਤੇ ਜਿਹੜੇ ਪੰਜਾਬੀ ਨੌਜਵਾਨ ਵੀ ਸੇਫ ਨਹੀਂ ਹੈਗੇ, ਜਿੱਥੇ ਪੰਜਾਬੀਆਂ ਦੇ ਮੁੰਡਿਆਂ ਤੇ ਬੱਚਿਆਂ ਤੇ ਸ਼ਰੇਆਮ ਹਮਲੇ ਹਜੇ ਵੀ ਕੀਤੇ ਜਾ ਰਹੇ ਨੇ। ਹਾਲਾਂਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਉੱਤੇ ਵੱਡਾ ਐਕਸ਼ਨ ਲਵਾਂਗੇ, ਅਸੀਂ ਇਹਨਾਂ ਦੀ ਜਾਂਚ ਕਰ ਰਹੇ ਹਾਂ, ਪੜਤਾਲ ਕਰ ਰਹੇ ਹਾਂ, ਲੇਕਿਨ ਇਹਨਾਂ ਜੇਕਰ ਪੰਜਾਬ ਦੇ ਲੋਕ ਇਹ ਮੰਗ ਮੰਗ ਰਹੇ ਨੇ ਕਿ ਤੁਸੀਂ ਪ੍ਰਵਾਸੀਆਂ ਦੇ ਆਧਾਰ ਕਾਰਡ ਬੰਦ ਕਰੋ, ਰਾਸ਼ਨ ਕਾਰਡ ਬੰਦ ਕਰੋ, ਕਿਉਂਕਿ ਪਤਾ ਲੱਗਣਾ ਚਾਹੀਦਾ ਹੈ ਇਹ ਕਿੱਥੋਂ ਆਏ ਹੋਏ ਨੇ, ਕਿ ਕੀ ਇਹਨਾਂ ਨੇ ਪਿੱਛੇ ਜਿਹੜੇ ਨੇ ਇਹਨਾਂ ਦੇ ਉੱਤੇ ਜਿਹੜੇ ਨੇ ਕੋਈ ਵੱਡੇ ਇਲਜ਼ਾਮ ਤਾਂ ਨਹੀਂ ਲੱਗੇ ਹੋਏ ਜਿਹੜਾ ਇਹ ਪੰਜਾਬ ਦੇ ਵਿੱਚ ਆ ਕੇ ਵਸੇ ਹੋਏ ਨੇ। ਲੇਕਿਨ ਪੰਜਾਬ ਸਰਕਾਰ ਉਹ ਕੰਮ ਕਰਨ ਦੀ ਬਜਾਏ ਪ੍ਰਵਾਸੀਆਂ ਨੂੰ ਜਿਹੜਾ ਹੈ ਬੜਾਵਾ ਦੇ ਰਹੀ ਕਿ ਅਸੀਂ ਜਿਹੜਾ ਹੈ ਇਹਨਾਂ ਨੂੰ Punjab ਚੋਂ ਬਾਹਰ ਨਹੀਂ ਕੱਢ ਸਕਦੇ। ਲੇਕਿਨ ਜੇਕਰ Punjab ਚੋਂ ਬਾਹਰ ਨਹੀਂ ਕੱਢ ਸਕਦੇ ਤਾਂ ਇਹਨਾਂ ਦੇ ਜਿਹੜਾ ਹੈ ਸ਼ਿਕੰਜੇ ਕੱਸੇ ਜਾ ਸਕਦੇ ਨੇ, ਲੇਕਿਨ ਉਹਨਾਂ ਸ਼ਿਕੰਜਿਆਂ ਨੂੰ ਨਹੀਂ ਕੱਸਿਆ ਜਾ ਰਿਹਾ, ਜਿਸ ਤਰੀਕੇ ਨਾਲ ਅੱਜ ਪੰਜਾਬੀ ਮੁੰਡੇ ਦੇ ਉੱਤੇ ਇੱਕ ਵਾਰ ਫਿਰ Punjab ਦੇ ਵਿੱਚ ਹਮਲਾ ਹੋਇਆ ਹੈ।